ਜ਼ਿਲ੍ਹਾ ਹੁਸ਼ਿਆਰਪੁਰ ਦੇ ਡਾਕਟਰ ਜਸਵੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 28 ਸਤੰਬਰ ਨੂੰ ਸ਼ੱਕੀ ਲੱਛਣਾਂ ਵਾਲੇ 2067 ਨਵੇਂ ਸੈਂਪਲ ਲਿੱਤੇ ਗਏ ਅਤੇ 2107 ਸੈਂਪਲਾਂ ਦੀ ਰਿਪੋਰਟ ਪ੍ਰਾਪਤ ਕੀਤੀ ਗਈ, ਜਿਨ੍ਹਾਂ ਵਿੱਚੋਂ 76 ਨਵੇਂ ਕੇਸ ਪਾਏ ਗਏ ਅਤੇ 6 ਲੋਕਾਂ ਦੀ ਮੌਤ ਹੋ ਗਈ। ਮਰਨ ਵਾਲੇ ਲੋਕਾਂ ਦੇ ਕਰੋਨਾ ਟੈਸਟ ਪੋਜ਼ਿਟਿਵ ਸਨ ਅਤੇ ਜ਼ਿਲ੍ਹਾ ਸਿਵਲ ਸਰਜਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕੋਵਿਡ-19 ਵਾਇਰਸ ਦੇ ਸਮਾਜਿਕ ਫੈਲਾਅ ਨੂੰ ਰੋਕਣ ਲਈ ਸਾਨੂੰ ਆਪਣੀ ਸੈਂਪਲਿੰਗ ਨਜ਼ਦੀਕੀ ਸਿਹਤ ਸੰਸਥਾ ਤੋਂ ਕਰਵਾਉਣੀ ਚਾਹੀਦੀ ਹੈ, ਤਾਂ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕੇ ਅਤੇ ਜਲਦ ਹੀ ਇਸ ਤੇ ਕੰਟਰੋਲ ਕੀਤਾ ਜਾ ਸਕੇ।
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਅੰਦਰ ਜੋ ਗਵਰਨਮੈਂਟ ਦੀਆਂ ਹਦਾਇਤਾਂ ਹਨ, ਉਹਨਾਂ ਦੇ ਮੁਤਾਬਕ ਅਸੀਂ ਹੁਣ ਤੱਕ ਟੋਟਲ 98,209 ਲੋਕਾਂ ਦੇ ਕੋਵਿਡ-19 ਦੇ ਸੈਂਪਲ ਲੈ ਚੁੱਕੇ ਹਾਂ ਔਰ ਇਹਨਾਂ ਦੇ ਵਿੱਚੋਂ 92,309 ਲੋਕ ਜਿਹੜੇ ਆ ਨੈਗੇਟਿਵ ਕਰਾਰ ਪਾਏ ਗਏ ਆ ਹੁਣ ਤੱਕ ਔਰ 4228 ਲੋਕ ਨੇ ਜਿਹੜੇ ਹੁਣ ਤੱਕ ਪੋਜ਼ਿਟਿਵ ਆਏ ਆ ਔਰ ਐਕਟਿਵ ਕੇਸ ਇਸ ਵੇਲੇ ਜੋ ਹੈਗੇ ਆ ਉਹ 751 ਹਨ ਔਰ ਜੋ 3340 ਐਸੇ ਲੋਕ ਹੈ ਜੋ ਬਿਲਕੁਲ ਠੀਕ ਹੋ ਕੇ ਘਰ ਜਾ ਚੁੱਕੇ ਹੈ। ਔਰ ਹੁਣ ਤੱਕ ਜਿਹੜੀਆਂ ਡੈਥਸ ਨੇ ਉਹ 137 ਡੈਥਸ ਨੇ ਜਿਹੜੀਆਂ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਰਿਪੋਰਟ ਹੋਈਆਂ ਨੇ ਔਰ ਅੱਜ ਦੇ ਜਿਹੜੀ ਰਿਪੋਰਟ ਹੈ ਉਹਦੇ ਵਿੱਚ 2127 ਸੈਂਪਲਾਂ ਦੇ ਵਿੱਚੋਂ 64 ਸੈਂਪਲ ਜਿਹੜੇ ਆ ਉਹ ਸਾਡੇ ਪੋਜ਼ਿਟਿਵ ਆਏ ਆ ਔਰ 2150 ਜਿਹੜੇ ਨਵੇਂ ਸੈਂਪਲ ਅਸੀਂ ਲਏ ਗਏ ਆ। ਔਰ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਕੋਈ ਪੋਜ਼ਿਟਿਵ ਡਿਕਲੇਅਰ ਹੁੰਦਾ ਹੈ ਤਾਂ ਉਹਦੇ ਨਾਲ ਦੇ ਜਿਹੜੇ ਕੰਟੈਕਟਸ ਨੇ ਉਹ ਜਲਦੀ ਤੋਂ ਜਲਦੀ ਕੰਟੈਕਟਸ ਜਿਹੜੇ ਆ ਉਹ ਆਪਣੇ ਸੈਂਪਲ ਕਰਾਉਣ, ਗਵਰਨਮੈਂਟ ਸੰਸਥਾਵਾਂ ਦੇ ਵਿੱਚ ਜਾ ਕੇ ਸੈਂਪਲਿੰਗ ਕਰਾਉਣ ਔਰ ਜਲਦੀ ਤੋਂ ਜਲਦੀ ਉਹਨਾਂ ਦਾ ਇਲਾਜ ਹੋ ਸਕੇਗਾ ਔਰ ਉਹਨਾਂ ਨੂੰ ਹੋਮ ਕੁਆਰੰਟਾਈਨ ਕੀਤੇ ਜਾ ਸਕਣਗੇ ਔਰ ਜਿਹੜਾ ਹੈਗਾ ਇਹਦਾ ਜਿਹੜਾ ਕਿਉਰ ਹੈ ਉਹ ਡਿਜ਼ੀਜ਼ ਦਾ ਜਲਦੀ ਹੋਏਗਾ। ਔਰ ਜਦੋਂ ਵੀ ਘਰੋਂ ਬਾਹਰ ਨਿਕਲਣਾ, ਮਾਸਕ ਲੈ ਕੇ ਬਾਹਰ ਨਿਕਲੋ ਤਾਂ ਕਿ ਇਹਦੀ ਰੋਕਥਾਮ ਜਿਹੜੀ ਹੈ ਉਹ ਹੋ ਸਕੇ। ਧੰਨਵਾਦ।